ਜਦੋਂ ਅਸੀਂ ਕਹਿੰਦੇ ਹਾਂ ਰਾਈਟ ਟੂ ਬਿਜ਼ਨਸ ਐਕਟ ਜੀ ਸਾਡਾ ਬਹੁਤ ਸੌਖਾ ਹੈ ਕੰਮ, ਇਹ ਤਾਂ ਹਰ ਸਟੇਟ ਕਹਿੰਦੀ ਆ। ਤੁਸੀਂ ਕਰਨਾਟਕਾ ਚਲੇ ਜਾਓਗੇ, ਉਹ ਵੀ ਤੁਹਾਡੇ ਕਈ ਮੁੱਖ ਮੰਤਰੀ ਵੀ ਆਏ, ਹੋਰ ਸਟੇਟਾਂ ਦੇ ਇੰਡਸਟਰੀ ਮਿਨਿਸਟਰ ਵੀ ਆਏ, ਉਹ ਵੀ ਆਪਣਾ ਦੱਸ ਕੇ ਚਲੇ ਗਏ ਜੀ ਸਾਡੇ ਆਓ, ਅਸੀਂ ਇਹ ਕਰਾਂਗੇ। ਅਸੀਂ ਆਪ ਤਾਂ ਕਹਿੰਦੇ ਹੀ ਕਹਿੰਦੇ ਆ, ਗਵਰਨਮੈਂਟ ਆਫ ਇੰਡੀਆ ਕਹਿੰਦੀ ਪੰਜਾਬ is the best. ਸਾਨੂੰ ਦੋ ਵਾਰੀ ਅਵਾਰਡ ਮਿਲ ਚੁੱਕੇ ਆ Ease of Doing Business Government of India ਵੱਲੋਂ। ਆ ਪਿੱਛੇ ਸੁਰਭੀ ਜੀ ਅਵਾਰਡ ਲੈ ਕੇ ਆਏ ਆ, ਔਰ ਪੰਜ ਡਿਪਾਰਟਮੈਂਟਾਂ 'ਚ ਸਾਨੂੰ ਇਹ ਅਵਾਰਡ ਮਿਲਿਆ। ਮੇਰਾ ਮਤਲਬ ਹੈ ਜੇ Government of India Punjab government ਦੀ ਤਾਰੀਫ ਕਰਦੀ, ਆਪਾਂ ਕੁਛ ਤਾਂ ਠੀਕ ਕਰ ਰਹੇ ਆ, ਇਹ ਤਾਂ ਪੱਕੀ ਗੱਲ ਹੈ। ਜਿਸ ਤਰ੍ਹਾਂ ਦਾਖਾ ਜੀ ਨੇ ਵੀ ਕਿਹਾ, ਕਮਲ ਯਾਦਵ ਜੀ ਨੇ ਕਿਹਾ, ਇਹ ਵਾਕਈ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਵੀ ਤੁਹਾਨੂੰ ਦੱਸਣਗੇ ਕਿ ਜਿਹੜੀ ਸਾਡੀ ਸਿੰਗਲ ਵਿੰਡੋ ਹੈ, ਵਾਕਈ ਸਿੰਗਲ ਵਿੰਡੋ ਹੈ। ਸੌ ਪਰਸੈਂਟ ਹਿੱਟ ਰੇਟ ਹੈ। ਜਿੰਨੇ ਕੈਫ ਫਾਈਲ ਕੀਤਾ, ਕਾਮਨ ਐਪਲੀਕੇਸ਼ਨ ਫਾਰਮ, ਪਿਛਲੇ ਛੇ ਮਹੀਨੇ ਦਾ ਘੱਟੋ ਘੱਟ, ਜੇ ਪੰਤਾਲੀ ਦਿਨ ਉਹਦੇ ਚ ਲਿਖਿਆ ਗਿਆ ਤਾਂ ਪੰਤਾਲੀ ਦਿਨਾਂ ਦੇ ਵਿੱਚ ਉਹਨੂੰ ਅਪਰੂਵਲ ਮਿਲਿਆ ਹੀ ਮਿਲਿਆ। ਇੱਕ ਵੀ ਡੀਮਡ ਅਪਰੂਵਲ ਚ ਨਹੀਂ ਗਿਆ case. Not even one case has gone to deemed approval. ਤੁਹਾਨੂੰ ਜਿਹੜੀਆਂ ਚੌਵੀ ਕਮੇਟੀਆਂ ਅਸੀਂ ਬਣਾਈਆਂ ਸੀ, ਕੁਝ ਚੇਅਰਮੈਨ ਵੀ ਬੈਠੇ ਆ। ਪਹਿਲਾਂ ਇਹ ਕਹਿੰਦੇ ਜੀ ਕਮੇਟੀਆਂ ਤਾਂ ਬਣਾਤੀਆਂ, ਮੀਟਿੰਗਾਂ ਹੋਣੀਆਂ ਨਹੀਂ। ਕਹਿੰਦੇ ਅੱਗੇ ਵੀ ਹੁੰਦੀਆਂ, ਸਾਲ-ਸਾਲ ਹੋ ਜਾਂਦਾ ਜੀ, ਮੀਟਿੰਗਾਂ ਨਹੀਂ ਹੁੰਦੀਆਂ। ਜੁਲਾਈ ਦੇ ਐਂਡ ਵਿੱਚ ਕਮੇਟੀਆਂ ਬਣੀਆਂ ਸੀ, ਮਾਨਯੋਗ ਮੁੱਖ ਮੰਤਰੀ ਜੀ ਨੇ ਨੋਟੀਫਾਈ ਕੀਤੀਆਂ। ਇਹ ਨਹੀਂ ਕਿ ਕਮੇਟੀਆਂ ਅੰਦਰ ਆਫਿਸ 'ਚ ਬੈਠ ਕੇ ਬਣ ਗਿਆ, ਬਕਾਇਦਾ ਅਸੀਂ ਨੋਟੀਫਾਈ ਕੀਤੀਆਂ, ਸਰਕਾਰੀ ਅਫਸਰ ਦਿੱਤੇ ਤੁਹਾਡੀ ਕਨਵੀਨੀਅੰਸ ਲਈ ਵੀ ਤਾਂ ਕਿ ਤੁਸੀਂ ਰਿਪੋਰਟਾਂ ਬਣਾ ਸਕੋ। ਅਕਤੂਬਰ ਦੇ ਪਹਿਲੇ ਹਫਤੇ 'ਚ ਚੌਵੀ ਦੀਆਂ ਚੌਵੀ ਰਿਪੋਰਟਾਂ ਸਾਡੇ ਕੋਲ ਸੀ। ਹੁਣ ਤੁਸੀਂ ਸੁਣੋ, ਹਰ ਰੋਜ਼ ਅਸੀਂ ਤਿੰਨ ਤੋਂ ਚਾਰ ਘੰਟੇ ਮੀਟਿੰਗ ਕਰ ਰਹੇ ਹਾਂ। ਉਹਦੇ ਵਿੱਚ ਪੰਜਾਬ ਇਨਵੈਸਟ ਹੈ, ਇੰਡਸਟਰੀ ਡਿਪਾਰਟਮੈਂਟ ਹੈ, ਪੀਡੀਸੀ ਸਾਡੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਇਨਵੋਲਵਡ ਹੈ, ਸੀਮਾ ਜੀ ਬੈਠੇ ਵਾਈਸ ਚੇਅਰਪਰਸਨ। ਫਿਰ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਵੀ ਵਰਤ ਰਹੇ ਹਾਂ। ਸਾਰੀ ਕਮੇਟੀਆਂ ਕੋਲੇਟ ਕਰਕੇ ਜੋ ਜੋ ਕਿਸੇ ਨੇ ਮੰਗਿਆ ਹੈਗਾ, ਕਾਫੀ ਅਸੀਂ ਫਾਈਨਲ ਵੀ ਕਰ ਚੁੱਕੇ ਹਾਂ। ਔਰ ਅਸੀਂ ਇਸ ਤਰ੍ਹਾਂ ਦੀ ਪਾਲਿਸੀ ਅਗਲੀ ਬਣਾ ਰਹੇ ਹਾਂ ਕਿ ਹਰ ਇੰਡਸਟਰੀ ਵਾਲਾ ਉਹਦੇ ਵਿੱਚ ਕਵਰ ਹੋਏਗਾ। ਅੱਗੇ ਕੀ ਹੁੰਦਾ ਸੀ, ਕੋਈ ਤਾਂ ਤੀਹ ਪਰਸੈਂਟ ਮਿਲਦੀ ਸੀ ਕਿਸੇ ਨੂੰ ਇਨਸੈਂਟਿਵ, ਕੋਈ ਸੌ ਤੋਂ ਉੱਪਰ ਲੈ ਜਾਂਦਾ ਸੀ। ਮੈਂ ਡਿਟੇਲ ਨਹੀਂ ਤੁਹਾਨੂੰ ਦੱਸ ਸਕਦਾ, ਪਰ ਇਸ ਤਰ੍ਹਾਂ ਦੀ ਅਸੀਂ ਨਵੀਂ ਪਾਲਿਸੀ ਲਿਆਵਾਂਗੇ ਕਿ ਸਾਰੀ ਇੰਡਸਟਰੀ, ਚਾਹੇ ਛੋਟੀ ਹੈ ਵੱਡੀ ਹੈ, ਉਹ ਆਪਣੇ ਜਿੰਨੇ ਇਨਸੈਂਟਿਵ ਉਹਨੂੰ ਮੈਕਸਿਮਮ ਮਿਲ ਸਕਦੇ ਆ, ਉਹ ਲੈ ਕੇ ਜਾਊ ਸਾਡੇ ਕੋਲ।